ਹੈਲੋ ਗਾਇਜ਼, ਹਾਂਜੀ, ਤੁਹਾਨੂੰ ਲੈ ਕੇ ਚੱਲਦੇ ਹਾਂ ਜੀ ਆਪਾਂ ਅੱਜ ਇੱਕ ਬਹੁਤ ਹੀ ਗਰੀਬ ਪਰਿਵਾਰ ਦੇ ਘਰ ਵਿੱਚ, ਜਿਨ੍ਹਾਂ ਦੀਆਂ ਗਾਡੇ ਵੱਲ ਮਤਲਬ ਗਾਡਰ ਬਾਲੇ ਵਾਲੀ ਛੱਤਾਂ ਆ। ਲਗਾਤਾਰ ਮੀਂਹ ਪੈਣ ਕਰਕੇ ਸਾਰਾ ਕਮਰਾ ਚੋਣ ਲੱਗਿਆ ਵਾ, ਤਾਂ ਵਿੱਚ ਪੰਜ ਛੇ ਬਾਲੇ ਇੱਦਾਂ ਦੇ ਵੀ ਆ ਜਿਹੜੇ ਕਿਸੇ ਵੇਲੇ ਵੀ ਟੁੱਟ ਸਕਦੇ ਆ। ਮੈਂ ਬੇਨਤੀ ਕਰਦਾ ਆਪਣੇ ਭਰਾਵਾਂ ਨੂੰ, ਜਿਹੜੇ ਮੇਰੇ ਐਨ ਆਰ ਆਈ ਵੀਰ ਆ ਜਾਂ ਕੋਈ ਇੰਡੀਆ 'ਚ ਰਹਿੰਦੇ ਆ, ਜੇ ਉਹ ਸਾਥ ਦੇ ਸਕਦੇ ਆ ਇਸ ਪਰਿਵਾਰ ਦਾ ਤਾਂ ਜ਼ਰੂਰ ਸਾਥ ਦਿਓ, ਕਿਉਂਕਿ ਬਹੁਤ ਹੀ ਹਾਲਤ ਮਾੜੀ ਹੈ ਇਹਨਾਂ ਦੀ। ਗਰੀਬ ਮੁੰਡਾ ਅੰਗਹੀਣ ਆ ਜੀ ਇਹ, ਮਾਤਾ ਆ ਇੱਕ। ਅਸੀਂ ਲੈਂਟਰ ਨੂੰ ਨਹੀਂ ਕਹਿੰਦੇ, ਚਾਹੇ ਗਾਡਰ ਬਾਲੇ ਦੁਬਾਰਾ ਪਵਾ ਦਿੱਤੇ ਜਾਣ, ਪਰ ਇਹ ਆ ਕਿ ਥੋੜ੍ਹਾ ਬਚਾਅ ਹੋ ਸਕਦਾ ਇਹਨਾਂ ਦਾ, ਕਿਉਂਕਿ ਜਿਸ ਹਿਸਾਬ ਨਾਲ ਮੀਂਹ ਪੈ ਰਹੇ ਆ, ਕੋਈ ਭਰੋਸਾ ਨਹੀਂ ਕਿ ਛੱਤ ਕਿਸੇ ਵੇਲੇ ਵੀ ਗਿਰ ਸਕਦੀ ਆ ਅਤੇ ਮਾਂ ਪੁੱਤ ਥੱਲੇ ਆ ਸਕਦੇ ਆ। ਅਸੀਂ ਬੇਨਤੀ ਕਰਦੇ ਹਾਂ ਸਾਥੀਆਂ ਨੂੰ ਆਪਣਿਆਂ ਨੂੰ ਕਿ ਤੁਸੀਂ ਇੱਕ ਵਾਰ ਸਾਥ ਜ਼ਰੂਰ ਦਿਓ ਜੀ, ਤਾਂ ਜੋ ਕਿ ਇਹਨਾਂ ਦੀ ਜ਼ਿੰਦਗੀ ਬਣ ਸਕੇ ਬੱਚਿਆਂ ਦੀ, ਕਿਉਂਕਿ ਤੁਹਾਡੇ ਇੱਕ ਸਹਿਯੋਗ ਦੇ ਨਾਲ ਇਹਨਾਂ ਦਾ ਮਕਾਨ ਬਣ ਜਾਵੇਗਾ ਅਤੇ ਇਹਨਾਂ ਦੀ ਜ਼ਿੰਦਗੀ ਬਚ ਜਾਊਗੀ। ਆਹ ਦੇਖੋ ਜੀ, ਕਿੱਦਾਂ ਗਾਡਰ ਬਾਲਾ ਬਿਲਕੁਲ ਟੁੱਟੇ ਹੋਏ ਆ, ਵਿੱਚ ਬਾਲੇ ਇੱਦਾਂ ਦੇ ਆ ਜਿਹੜੇ ਸਾਰੇ ਟੁੱਟੇ ਹੋਏ ਆ ਜੀ। ਇਹਨਾਂ ਦਾ ਨੰਬਰ ਜਿਹੜਾ ਹੈ ਮੈਂ ਜ਼ਰੂਰ ਮੈਂਸ਼ਨ ਕਰ ਦੂੰਗਾ, ਤੁਸੀਂ ਇਸ ਪਰਿਵਾਰ ਨਾਲ ਸੰਪਰਕ ਕਰ ਲਿਓ। ਜਿੱਥੇ ਤੱਕ ਵੀ ਮੇਰੀ ਵੀਡੀਓ ਜਾਂਦੀ ਆ, ਮੇਰਾ ਵੀਰਾ ਜ਼ਰੂਰ ਹੈਲਪ ਕਰਿਓ ਇਹਨਾਂ ਦੀ। ਧੰਨਵਾਦ ਜੀ।